ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਅੱਜ ਬੁੱਧਵਾਰ ਮੰਡੀ, ਟਰੈਕਟਰ ਮੰਡੀ ਤੇ ਖੜੇ ਸੀਗੇ ਜੀ ਤਲਵੰਡੀ ਸਾਬੋ। ਬਾਈ ਸੰਦੀਪ ਲਾਲਿਆਣਾ ਵਾਲਾ, ਉਹਦੇ ਟਰੈਕਟਰ ਦਿਖਾਉਣ ਲੱਗੇ ਆਂਗੇ। ਅਖੀਰ 'ਚ ਬਾਈ ਦਾ ਫੋਨ ਨੰਬਰ ਵੀ ਬੋਲਾਂਗੇ, ਹੋ ਸਕੇ ਤੁਹਾਨੂੰ ਸਕਰੀਨ ਦੇ ਉੱਪਰ ਵੀ ਪਾ ਦਾਂਗੇ। ਵੀਡੀਓ ਚੰਗੀ ਲੱਗੀ ਤਾਂ ਨਾਲ ਦੀ ਨਾਲ ਸ਼ੇਅਰ ਕਰੀ ਚੱਲਿਓ। ਰੌਣਕ ਮੇਲਾ ਪੂਰਾ ਫੁੱਲ ਹੈ ਮੰਡੀ 'ਚ, ਗਾਹਕ ਵੀ ਵਧੀਆ ਨੇ। ਜੇ ਕਿਸੇ ਭਰਾ ਨੇ ਕੋਈ ਟਰੈਕਟਰ ਵੇਚਣਾ ਉਹ ਵੀ ਆਓ, ਜੇ ਕਿਸੇ ਨੇ ਖਰੀਦਣਾ ਉਹ ਵੀ। ਮੰਡੀ ਦੀ ਫੁੱਲ ਤਸੱਲੀ ਹੁੰਦੀ ਹੈਗੀ। ਇੱਥੇ ਜਿਹੜਾ ਕੋਈ ਰੰਗ ਪੇਂਟ ਮਾੜਾ ਮੋਟਾ ਹੋਇਆ ਹੋਵੇ, ਅਗਲਾ ਦੱਸ ਕੇ ਦਿੰਦਾ। ਮੰਡੀ ਦੀ ਰਸੀਦ ਦਿੱਤੀ ਜਾਂਦੀ ਹੈ, ਕਾਪੀ ਕਾਗਜ਼ਾਂ ਦੀ ਪੂਰੀ ਫੁੱਲ ਜ਼ਿੰਮੇਵਾਰੀ ਹੁੰਦੀ ਹੈ। ਕੱਲ੍ਹ ਨੂੰ ਕੋਈ 19 21 ਆਉਂਦੀ ਹੈ ਤਾਂ ਜਿਹੜੀ ਮੰਡੀ ਦੀ ਰਸੀਦ ਹੈ ਉਹਦੀ ਫੁੱਲ ਜ਼ਿੰਮੇਵਾਰੀ ਹੈ। ਬਕਾਇਦਾ ਮਨਜ਼ੂਰ ਸ਼ੁਦਾ ਇਹ ਤਲਵੰਡੀ ਸਾਬੋ ਜਿਹੜੀ ਟਰੈਕਟਰ ਮੰਡੀ ਲੱਗਦੀ ਹੈਗੀ। ਜੇ ਕਿਸੇ ਭਰਾ ਨੇ, ਦੂਰ ਨੇੜੇ ਵਾਲੇ ਨੇ, ਕਿਸੇ ਨੇ ਅਦਰ ਸਟੇਟ ਨੇ ਵੀ ਟਰੈਕਟਰ ਖਰੀਦਣਾ, ਕਾਪੀ ਕਾਗਜ਼ਾਂ ਦੀ ਫੁੱਲ ਜ਼ਿੰਮੇਵਾਰੀ ਹੁੰਦੀ ਹੈ ਕਿ ਮੰਡੀ ਤੇ ਆਇਆ ਕਰੋ, ਟਰੈਕਟਰ ਖਰੀਦੋ। ਜੇ ਕਿਸੇ ਨੇ ਵੇਚਣਾ ਉਹ ਟਰੈਕਟਰ ਲੈ ਕੇ ਆਓ। ਤੁਹਾਨੂੰ ਦਿਖਾਉਣ ਲੱਗਿਆ ਕੋਕਾ ਪੀਸ ਟਰੈਕਟਰ, 2002 ਮਾਡਲ ਟਰੈਕਟਰ ਹੈ, 14 9 28 ਦੇ ਟਾਇਰ ਹੈ, 99% ਰੰਗ ਦਾ ਓਰੀਜਨਲ ਹੈ, ਕੰਪਨੀ ਪੇਂਟ ਹੈ ਟਰੈਕਟਰ। ਕੰਪਨੀ ਵੱਲੋਂ ਜਿੰਨਾ ਜਿਹੜਾ ਪੇਂਟ ਆਇਆ ਸੀ ਉਹੀ ਹੈ। ਸਿਰਫ 1-2% ਜ਼ਰੂਰ ਮਾੜੀ ਮੋਟੀ ਟੱਚਿੰਗ, ਜਿਵੇਂ ਆਹ ਛੱਤ ਦੀ ਹੈ ਤੇ 1 ਮੀਟਰਾਂ ਕੋਲੋਂ ਸੀਲਡ ਦੀ ਹੈ, ਬਾਕੀ ਸਾਰਾ ਓਰੀਜਨਲ ਪੇਂਟ ਦਾ ਟਰੈਕਟਰ ਹੈ। ਬਾਈ ਦਾ ਟਰੈਕਟਰ ਹੈ, ਪਹਿਲੇ ਜਾਂ ਦੂਜੇ ਨਾ ਹੀ ਹੋ ਸਕਦਾ। ਇੱਕ ਆਹ ਚੀਜ਼ ਤੇ ਰੇਸ ਕੋਲੋਂ ਥੋੜੀ ਜਿਹੀ ਪੇਂਟ ਆਹ ਇੰਨਾ ਕੁ ਪੇਂਟ ਆ, ਬਾਕੀ ਸਾਰਾ ਓਰੀਜਨਲ ਪੇਂਟ ਦਾ ਟਰੈਕਟਰ ਹੈ। ਪਿਓਰ 2002 ਮਾਡਲ ਹੈ। ਟਰੈਕਟਰ ਦਾ ਮੁੱਲ ਕਰਦਾ ਬਾਈ 3 ਲੱਖ ਰੁਪਿਆ, 3 ਲੱਖ ਰੁਪਿਆ ਮੁੱਲ ਕਰਦਾ ਬਾਈ। ਰੇਟ ਤੇ ਸੌਦੇ ਦੇ ਬਾਈ ਨਾਲ ਗੱਲ ਕਰ ਲਿਓ। ਪੂਰਾ ਫੁੱਲ ਚੰਗਾ, ਸੈਂਟਰ ਗੇਅਰ ਵਾਲਾ। ਆਹ ਦੇਖੋ, ਆਹ ਪੀਟੀਓ ਵਾਲਾ ਜਿਹੜਾ ਇੱਥੇ ਆਇਆ ਸੀਗਾ ਗੇਅਰ, ਜਿਹੜੇ ਇਹ ਬਾਹਰਲੇ ਆਏ ਸੀਗੇ ਜਿਹੜੇ ਟਰੈਕਟਰ, ਉਹ ਹੈ 3630 ਹਾਲੈਂਡ। 3 ਲੱਖ ਰੁਪਇਆ ਬਾਈ ਡਿਮਾਂਡ ਕਰਦਾ, ਬਾਈ ਨਾਲ ਗੱਲ ਕਰ ਲਓ। 75 ਰੁਪਏ ਟਾਇਰ। ਅੱਗੇ ਬਾਈ ਕੋਲ ਹੈਗਾ ਫਾਰਮ ਟਰੈਕ 65, ਫਾਰਮ ਟਰੈਕ 65 ਹੈ, ਫੁੱਲ ਚੰਗਾ, ਡਬਲ ਡਿਸਟ੍ਰੀਬਿਊਟਰ ਵਾਲਾ ਟੌਪ ਮਾਡਲ ਟਰੈਕਟਰ ਫਾਰਮ ਟਰੈਕ 65। ਟਰੈਕਟਰ ਦੇ ਟਾਇਰ ਪਿਛਲੇ 45 ਕੁ ਪੈਸੇ ਆ, ਅਗਲੇ 70 ਕੁ ਪੈਸੇ ਟਾਇਰ ਨੇ। ਪੰਜਾਬ ਨੰਬਰ ਦਾ ਟਰੈਕਟਰ ਹੈ, 2009 ਮਾਡਲ ਹੈ, 2 ਲੱਖ ਤੇ 90 ਹਜ਼ਾਰ ਬਾਈ ਟਰੈਕਟਰ ਦਾ ਮੁੱਲ ਕਰਦਾ ਹੈਗਾ। ਅੱਗੇ ਟਰੈਕਟਰ ਹੈਗਾ ਬਾਈ ਕੋਲੇ 750, 750 ਸੋਨਾਲੀਕਾ, ਚਾਰ ਸਿਲੰਡਰ ਵਾਲਾ, 2017 ਮਾਡਲ, 4 ਲੱਖ ਤੇ 80 ਹਜ਼ਾਰ ਡਿਮਾਂਡ ਕਰਦਾ। ਅਗਲੇ ਟਾਇਰ ਨਾਲ ਦੀ ਹੈ ਟਰੈਕਟਰ ਦੇ 40 ਕੁ ਪੈਸੇ ਤੇ ਪਿਛਲੇ ਟਾਇਰ ਜਮਾਂ ਨਵੇਂ ਪਏ ਹੋਏ ਆ। ਪੂਰਾ ਫੁੱਲ ਚੰਗਾ ਟਰੈਕਟਰ ਹੈ। ਅੱਗੇ ਬਾਈ ਹੋਰਾਂ ਕੋਲ ਹੈ 855, 855 ਹੈਗਾ ਜੀ, 2021 ਮਾਡਲ, 20 ਪਲੱਸ 21 ਮਾਡਲ ਹੈ, 6 ਲੱਖ ਤੇ 35 ਹਜ਼ਾਰ ਬਾਈ ਮੁੱਲ ਕਰਦਾ ਟਰੈਕਟਰ ਦਾ। ਅੱਗੇ ਬਾਈ ਕੋਲ 36 ਤੇ ਇੱਕ ਹੋਰ ਹੈ, ਪਾਵਰ ਸਟੀਅਰਿੰਗ ਵਾਲਾ ਜੀ 36, 2000 ਤੇ 4 ਮਾਡਲ ਟਰੈਕਟਰ ਹੈ, 3 ਲੱਖ ਰੁਪਇਆ ਬਾਈ ਡਿਮਾਂਡ ਕਰਦਾ। ਪਾਵਰ ਸਟੀਅਰਿੰਗ ਟਰੈਕਟਰ ਹੈ, 2004 ਮਾਡਲ ਟਰੈਕਟਰ 36 30, 16 9 28 ਦੇ ਟਾਇਰਾਂ 'ਚ। ਆ ਦੇਖੋ, ਪਾਵਰ ਸਟੀਅਰਿੰਗ ਵਾਲਾ ਟਰੈਕਟਰ ਚੰਗਾ ਟਰੈਕਟਰ ਹੈ, 75 80 ਪੈਸੇ ਟਾਇਰ ਹੈ। ਅੱਗੇ ਫਾਰਮ 60 ਹੈ, ਫਾਰਮ ਟਰੈਕ 60, 99 ਮਾਡਲ ਹੈ, 1 ਲੱਖ ਤੇ 70 ਹਜ਼ਾਰ ਰੁਪਇਆ ਬਾਈ ਮੁੱਲ ਕਰਦਾ ਟਰੈਕਟਰ ਦਾ। ਸਿੰਗਲ ਕਲੱਚ ਦਾ ਟਰੈਕਟਰ ਹੈ ਜੀ, 99 ਮਾਡਲ।
ਇਹ ਘੱਟ ਪੈਸਿਆਂ ਵਾਲਾ ਜੇ ਕਿਸੇ ਭਰਾ ਨੇ ਲੈਣਾ ਹੋਵੇ, ਜਿਵੇਂ ਕੱਦੂ ਕੁੱਦੂ ਵਾਸਤੇ ਵਧੀਆ ਟਰੈਕਟਰ ਹੈਗਾ, 1.5 ਲੱਖ ਦਾ ਦੇ ਦੇਣਗੇ, 1,70,000 ਰੁਪਏ ਬਾਈ ਡਿਮਾਂਡ ਕਰਦਾ। ਅੱਗੇ ਆ ਜਾਂਦਾ ਫਾਰਮ ਟਰੈਕ 60 ਹਾਈ ਲਿਫਟ ਵਾਲਾ। ਇਹ 2009 ਮਾਡਲ ਹੈ ਤੇ ਸਰਸਾ ਨੰਬਰ ਹੈ। 2009 ਮਾਡਲ ਹੈ, ਸਰਸਾ ਨੰਬਰ ਟਰੈਕਟਰ ਹੈ। ਅੱਗੇ 855, 855 ਹੈਗਾ 2020 ਮਾਡਲ, 6.25 ਲੱਖ ਰੁਪਈਆ ਬਾਈ ਡਿਮਾਂਡ ਕਰਦਾ। ਬਾਈ ਨਾਲ ਮਿਲਾਉਣਾ ਆਪਾਂ ਸੰਦੀਪ ਨਾਲ। ਸੰਦੀਪ, ਕੀ ਹਾਲ ਹੈ ਵੀਰੇ? ਬਾਈ ਆ ਸੰਦੀਪ ਸਿੰਘ ਲਾਲਿਆਣਾ। ਵੀਰੇ, ਤੇਰਾ ਫੋਨ ਨੰਬਰ ਬੋਲ ਦਿਓ।
98771 ਵੀਰ ਜੀ।
98771।
65850 ਜੀ।
65850, 98771 65850 ਬਾਈ ਜੀ ਦਾ ਫੋਨ ਨੰਬਰ ਹੈ। ਤੁਸੀਂ ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਕੋਈ ਵੀ ਬਾਈ ਨਾਲ ਗੱਲ ਕਰ ਸਕਦੇ ਹੋ। ਟਰੈਕਟਰਾਂ ਤੇ ਤਕਰੀਬਨ ਜਿਹੜੇ 11 12 ਮਾਡਲ ਤੋਂ ਉੱਤੇ ਆ, ਉਹਨਾਂ ਤੇ ਲੋਨ ਵੀ ਹੋ ਜੂ ਬਾਈ, ਹਨਾ?
ਹਾਂਜੀ।
ਜੇ ਕੋਈ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਭਰਾ ਨੇ ਕਿਸੇ ਨੇ, ਤਾਂ ਪੁਰਾਣਾ ਟਰੈਕਟਰ ਵੀ ਤੁਸੀਂ ਵਿੱਚ ਕਟਾ ਸਕਦੇ ਹੋ। ਬਾਕੀ ਰੇਟਾਂ ਸੰਬੰਧੀ ਜਿਹੜਾ ਕੋਈ ਘੱਟ ਵੱਧ ਕਰਨਾ ਤੁਸੀਂ ਸੰਦੀਪ ਬਾਈ ਤੁਹਾਡੇ ਨਾਲ ਗੱਲ ਕਰ ਲੈਣਾ ਬਾਈ।
ਠੀਕ ਹੈ ਜੀ।
ਜੇ ਕੋਈ ਪੁਰਾਣਾ ਟਰੈਕਟਰ ਕੱਟਣਾ ਹੋਵੇ ਵਿੱਚ ਤੇ ਕਿੱਦਾਂ, ਕੀ ਹਿਸਾਬ ਕਿਤਾਬ?
ਜਾਇਜ਼ ਰੇਟ ਤੇ ਜਿਹੜਾ।
ਜਾਇਜ਼ ਰੇਟ ਤੇ। ਬਾਈ, ਆਪਣਾ ਐਡਰੈਸ, ਟਰੈਕਟਰ ਜੇ ਕਿਸੇ ਭਰਾ ਨੇ ਦੇਖਣਾ ਉਹਨੂੰ ਕਿੱਥੇ ਹੁੰਦੇ ਆ?
ਪਿੰਡ ਹੀ ਹੁੰਦਾ ਜੀ, ਲਾਲਿਆਣਾ ਪਿੰਡ ਆ ਜੀ, ਤਲਵੰਡੀ ਸਾਬੋ ਤੋਂ 5 ਕਿਲੋ।
ਤਲਵੰਡੀ ਸਾਬੋ ਕੋਲੇ ਲਾਲਿਆਣਾ ਪਿੰਡ ਹੈ ਬਾਈ ਦਾ, ਉੱਥੇ ਆ ਕੇ ਤੁਸੀਂ ਮਿਲ ਸਕਦੇ ਹੋ। ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਮਾਂ ਨੇੜੇ ਆ ਬਾਈ ਦਾ ਪਿੰਡ, ਹੈ ਨਾ? ਫੋਨ ਨੰਬਰ ਇੱਕ ਲਾਸਟ ਤੇ ਇੱਕ ਵਾਰੀ ਫੇਰ ਬੋਲੋ।
98771 ਜੀ।
98771।
65850 ਜੀ।
65850, 98771 65850 ਬਾਈ ਦਾ ਫੋਨ ਨੰਬਰ ਹੈ। ਕੱਲੇ ਕੱਲੇ ਟਰੈਕਟਰ ਦੀ ਬਾਈ ਜੀ ਫੋਟੋ ਭੇਜੀ ਨਹੀਂ ਜਾਣੀ, ਕਿਰਪਾ ਕਰਕੇ ਵੀਡੀਓ ਨੂੰ ਧਿਆਨ ਨਾਲ ਵੇਖ ਲਓ। ਵੀਡੀਓ ਨੂੰ ਧਿਆਨ ਨਾਲ ਵੇਖ ਕੇ ਲਾਈਕ ਤੇ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਅਸੀਂ ਆਉਂਦੇ ਰਹੀਏ। ਧੰਨਵਾਦ ਸਾਰੇ ਸੱਜਣਾਂ ਦਾ ਜਿਹੜੇ ਵੀਡੀਓ ਨਾਲ ਜੁੜੇ ਆ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।